ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਅੱਜ ਦਾ ਇੱਕ ਸੋ ਸੋਹਣਾ ਜਿਹਾ ਟੌਪਿਕ ਹੈ ਸਫ਼ਰ। ਹੁਣ ਤੁਹਾਨੂੰ ਸਫ਼ਰ ਦਿਖ ਹੀ ਰਿਹਾ ਕਿ ਇਹਦੇ ਵਿੱਚ ਅਸੀਂ ਬਾਜ਼ਾਰ ਦੇ ਵਿੱਚੋਂ ਜਾ ਰਹੇ ਹਾਂ। ਇਹ ਪਟਿਆਲੇ ਦਾ ਬਾਜ਼ਾਰ ਹੈ ਅਤੇ ਅਰਲੀ ਮਾਰਨਿੰਗ ਦਾ ਟਾਈਮ ਹੈ। ਗੱਲ ਸਫ਼ਰ ਦੀ ਇਹ ਹੈ ਕਿ ਸਫ਼ਰ ਤਾਂ ਹਰ ਕੋਈ ਕਰ ਰਿਹਾ। ਇੱਥੋਂ ਕੀ ਕਹਿੰਦੇ ਗੱਡੀਆਂ ਕਹਿ ਰਹੇ ਹੋ, ਠੀਕ ਹੈ, ਸਾਡੇ ਸਾਹ ਵੀ ਸਫ਼ਰ ਕਰ ਰਹੇ ਹੈ, ਈਵਨ ਪਾਣੀ ਵੀ ਸਫ਼ਰ ਕਰ ਰਿਹਾ, ਹਵਾਵਾਂ ਸਫ਼ਰ ਕਰ ਰਹੀਆਂ, ਰੁੱਤ ਸਾਡੇ ਜਿਹੜੀ ਸਾਹਾਂ ਦੀ ਲੜੀ ਹੈ, ਇਹਦਾ ਤਾਂ ਸਾਹ ਇਹਦਾ ਸਫ਼ਰ ਤਾਂ ਕਦੇ ਪਤਾ ਨਹੀਂ, ਸਾਡੇ ਤੋਂ ਸਮਝ ਤੋਂ ਬਾਹਰ ਹੈ। ਇਸ ਦੁਨੀਆ ਦੇ ਵਿੱਚ ਪਤਾ ਨਹੀਂ ਕਿਹਦੀ ਕਿਹੜੀ ਜਗ੍ਹਾ ਸਫ਼ਰ। ਜ਼ਿੰਦਗੀ ਸਭ ਨੂੰ ਆਪਣੇ ਆਪਣੇ ਤਜਰਬੇ ਦਿੰਦੀ ਹੈ। ਜੇ ਸਭ ਦੀ ਜ਼ਿੰਦਗੀ ਵੱਖਰੀ ਵੱਖਰੀ ਹੈ, ਕਿਸੇ ਦੀ ਛੋਟੀ ਜ਼ਿੰਦਗੀ, ਕਿਸੇ ਦੀ ਵੱਡੀ। ਹਰ ਕਿਸੇ ਨੂੰ ਕਿਸੇ ਨਾ ਇਮੋਸ਼ਨ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ। ਜਦੋਂ ਚਲੀ ਜਾਂਦੀ ਹੈ ਫਿਰ ਨਾ ਉਹਨੂੰ ਪਤਾ ਲੱਗਦਾ ਹੈ, ਨਾ ਪਿੱਛੇ ਵਾਲਿਆਂ ਨੂੰ ਇੰਨੀ ਖਬਰ। ਇਸ ਗਲੀ ਦੇ ਵਿੱਚ ਦੇਖੋ ਦੋ ਤਰ੍ਹਾਂ ਦੇ ਮਕਾਨ ਨੇ। ਇੱਕ ਆਹ ਕਿਲ੍ਹਾ ਜਿਹੜਾ ਪੁਰਾਣਾ ਹਵੇਲੀ ਬਣੀ ਹੋਈ ਹੈ ਅਤੇ ਕੁਛ ਹੋਰ ਛੋਟੇ ਛੋਟੇ ਮਕਾਨ ਨੇ। ਸਾਨੂੰ ਕਈ ਵਾਰੀ ਐਂ ਲੱਗਦਾ ਕਿ ਸਾਹਮਣੇ ਵਾਲੇ ਦਾ ਵਧੀਆ ਜਾਂ ਕਿਸੇ ਹੋਰ ਦਾ ਵਧੀਆ ਜਾਂ ਕਿਸੇ ਏਰੀਆ ਦਾ ਵਧੀਆ। ਦੂਸਰਾ ਜਿੱਥੇ ਵੀ ਜਾਂਦੇ ਹਾਂ ਨਾ, ਉੱਥੇ ਦੁਨੀਆ ਵੱਖਰੀ ਵੱਖਰੀ ਰੰਗਾਂ ਨਾਲ ਵਸਦੀ ਹੈ। ਚਾਹੇ ਤੁਸੀਂ ਇੱਥੇ ਰਹਿੰਦੇ ਹੋ, ਬਾਹਰਲੇ ਮੁਲਕ 'ਚ ਰਹਿੰਦੇ ਹੋ, ਪਰ ਇਹ ਮਿਟਣ ਯੋਗ ਹੈ, ਇਹ ਨਹੀਂ ਮਿਟ ਜਾਂਦਾ। ਜੋ ਨਹੀਂ ਮਿਟਦਾ ਉਹ ਪਰਮਾਤਮਾ ਦਾ ਨਾਮ ਹੈ, ਕਿਉਂਕਿ ਜਿਹੜੀ ਚੀਜ਼ ਦਾ ਸਫ਼ਰ ਸ਼ੁਰੂ ਹੋਇਆ ਉਹਨੇ ਮੁੱਕ ਜਾਣਾ, ਪਰ ਪਰਮਾਤਮਾ ਦੇ ਨਾਮ ਦਾ ਸਫ਼ਰ ਯੁੱਗਾਂ ਤੋਂ ਨਾ ਅਸੀਂ ਸਮਝ ਸਕਦੇ ਹਾਂ, ਨਾ ਸਮਝ ਪਾਵਾਂਗੇ। ਸੋ ਸਾਨੂੰ ਉਸ ਤਾਕਤ ਨੂੰ ਆਪਣੇ ਅੰਦਰ ਸਮਝਣਾ ਚਾਹੀਦਾ, ਜਿਹੜੀ ਤਾਕਤ ਸਾਨੂੰ ਉਠਾਉਂਦੀ ਹੈ, ਕੰਮ ਕਰਾਉਂਦੀ ਹੈ, ਸਾਨੂੰ ਬੋਲਣਾ ਸਿਖਾਉਂਦੀ ਹੈ, ਸੁਣਨਾ ਸਿਖਾਉਂਦੀ ਹੈ। ਕਿਸੇ ਵੀ ਚੀਜ਼ ਨੂੰ ਤੁਸੀਂ ਓਬਜ਼ਰਵ ਕਰ ਰਹੇ ਹੋ, ਉਹ ਸਾਰੀ ਚੀਜ਼ਾਂ ਸਾਨੂੰ ਸਿਖਾਉਂਦੀਆਂ। ਮੈਂ ਉਹਨਾਂ ਗੱਲਾਂ ਕਰ ਰਹੇ ਨੇ ਅਤੇ ਆਹ ਜਨਾਬ ਜੀ ਦਾ ਹਜੇ ਸਫ਼ਰ ਹੀ ਨਹੀਂ ਸ਼ੁਰੂ ਹੋਇਆ। ਕਹਿੰਦੇ ਅਸੀਂ ਸਫ਼ਰ ਬਾਅਦ 'ਚ ਕਰਾਂਗੇ, ਪਹਿਲਾਂ ਰੈਸਟ ਕਰ ਲਈਏ। ਫਿਰ ਆਹ ਸਕੂਲ ਚੱਲਿਆ। ਸੋ ਸਫ਼ਰ ਤਾਂ ਹਰ ਕੋਈ ਕਰ ਰਿਹਾ। ਹਾਲੇ ਆਹ ਵਾਹਨ ਜਿਹੜੇ ਖੜ੍ਹੇ ਨੇ ਮੋਟਰਸਾਈਕਲ, ਇਹਨਾਂ ਦਾ ਸਫ਼ਰ ਹਜੇ ਸ਼ੁਰੂ ਹੋਣਾ ਹੈ। ਉਹ ਸ਼ੁਰੂ ਤਾਂ ਸਭ ਨੇ ਕਰਨਾ ਹੀ ਕਰਨਾ ਹੈ ਕਿਸੇ ਨਾ ਕਿਸੇ ਤਰੀਕੇ।
ਆਹ ਨਵੀਆਂ ਨਵੀਆਂ ਹਜੇ ਉਸਾਰੀਆਂ ਨੇ ਅਤੇ ਕਈਆਂ ਦੀਆਂ ਹਜੇ ਉਹੀ ਬਾਰੀਆਂ ਨੇ, ਉਹੀ ਬਾਰੀਆਂ ਚੱਲੀ ਜਾਂਦੀਆਂ, ਦੇਖ ਲਓ। ਅਤੇ ਆਹ ਰੁੱਖਾਂ ਨੇ ਆਪਣੀ ਥਾਂ ਆਪ ਬਣਾਈ ਹੋਈ ਹੈ ਅਤੇ ਸ਼ੁਕਰ ਹੈ ਜਿਹੜੇ ਇਹਨਾਂ ਨੂੰ ਮਤਲਬ ਵੱਢਦੇ ਨਹੀਂ ਹੈਗੇ, ਇਹਨਾਂ ਦਾ ਸਤਿਕਾਰ ਕਰਦੇ ਨੇ। ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚ ਆਪਣੇ ਪੈਰਾਂ ਨਾਲ ਤੁਰਦੇ ਜਾਓ ਅਤੇ ਹੁੰਦੇ ਜਾਓ ਸਵਾਰ, ਕਿਉਂਕਿ ਆਉਣ ਵਾਲਾ ਸਾਹਮਣੇ Bazaar. ਇਹ ਬੰਦ ਜ਼ਰੂਰ ਹੈ, ਪਰ ਇਹਨੇ ਜਦੋਂ ਖੁੱਲ੍ਹ ਜਾਣਾ ਅਤੇ ਫਿਰ ਪੈਰਾਂ ਰੱਖਣ ਨੂੰ ਥਾਂ ਨਹੀਂ ਮਿਲਣੀ। ਇਹ ਪਟਿਆਲੇ ਦੇ ਉਹ Bazaar ਨੇ ਜਿੱਥੇ ਤੁਸੀਂ ਕਹਿੰਦੇ ਕਿ Punjab ਦੀਆਂ ਜੁੱਤੀਆਂ, ਪੰਜਾਬੀ ਜੁੱਤੀਆਂ ਮਸ਼ਹੂਰ ਨੇ, ਅਤੇ ਉਹ ਏਰੀਆ ਵਾ ਜਿੱਥੇ ਤੁਸੀਂ ਸਾਰਾ ਕੁਛ ਮਤਲਬ ਇੱਕੋ ਚਾਲ 'ਚ ਪਾ ਸਕਦੇ ਹੋ। ਜੇ ਤੁਸੀਂ ਉੱਤਰੋਂ ਉੱਤਰ ਤੋਂ ਤੁਰੋ ਤਾਂ ਪੱਛਮ 'ਚ ਸਾਰਾ ਕੁਛ ਪਾ ਕੇ ਘਰੇ ਜਾਓਗੇ। ਬਾਕੀ ਸਭ ਲੱਗੇ ਹੋਏ ਨੇ ਆਪਣੀਆਂ ਆਪਣੀਆਂ ਦਿਨਾਂ ਦੀ ਸ਼ੁਰੂਆਤ ਕਰਨ ਨੂੰ ਅਤੇ ਪਰਮਾਤਮਾ ਦਾ।
ਹੂੰ ਅਤੇ ਹੋਰ ਕੁਛ ਕਹਾਣੀਆਂ ਵੀ ਨੇ ਅਤੇ ਇਹਨਾਂ ਕਹਾਣੀਆਂ ਦੇ ਨਾਲ ਜੁੜੇ ਰਹੋ, ਕਿਉਂਕਿ ਤੁਹਾਡਾ ਅਤੇ ਮੇਰਾ ਸਫ਼ਰ ਵੀ ਸ਼ੁਰੂ ਹੋਣਾ ਅਤੇ ਸਫ਼ਰ ਦੀ ਸ਼ੁਰੂਆਤ ਇਕੱਠਿਆਂ ਕਰਦੇ ਹਾਂ। ਮਿਲਦੇ ਹਾਂ ਨਵੇਂ ਸਫ਼ਰ 'ਤੇ।